ਗਉੜੀ ਗਵਾਰੇਰੀ ਮਹੱਲਾ ਪੰਜਵਾਂ। ਬੰਧਨ ਤੋੜ ਬੁਲਾਵੈ ਰਾਮ, ਮਨ ਮੈਂ ਲਾਗੈ ਸਾਚ ਧਿਆਨ। ਮਿਟਹਿ ਕਲੇਸ਼ ਸੁਖੀ ਹੋਇ ਰਹੀਐ, ਐਸਾ ਦਾਤਾ ਸਤਿਗੁਰ ਕਹੀਐ। ਸੋ ਸੁਖ ਦਾਤਾ ਜੈ ਨਾਮ ਜਪਾਵੈ, ਕਰ ਕਿਰਪਾ ਤਿਸ ਸੰਗ ਮਿਲਾਵੈ। ਰਹਾਉ। ਜਿਸ ਹੋਈ ਦਿਆਲ ਤਿਸ ਆਪ ਮਿਲਾਵੈ, ਸਰਬ ਨਿਧਾਨ ਗੁਰੂ ਤੇ ਪਾਵੈ। ਆਪ ਤਿਆਗ ਮਿਟੈ ਆਵਣ ਜਾਣਾ, ਸਾਧ ਕੈ ਸੰਗ ਪਾਰਬ੍ਰਹਮ ਪਛਾਣਾ। ਜਨ ਊਪਰ ਪ੍ਰਭ ਭਏ ਦਿਆਲ, ਜਨ ਕੀ ਏਕ ਟੇਕ ਗੋਪਾਲ। ਏਕਾ ਲਿਵ ਏਕੋ ਮਨ ਭਾਉ, ਸਰਬ ਨਿਧਾਨ ਜਨ ਹਰਿ ਕੈ ਨਾਉ। ਪਾਰਬ੍ਰਹਮ ਸਿਉ ਲਾਗੀ ਪ੍ਰੀਤ, ਨਿਰਮਲ ਕਰਨੀ ਸਾਚੀ ਰੀਤ। ਗੁਰ ਪੂਰੇ ਮਿਟਿ ਅੰਧਿਆਰਾ, ਨਾਨਕ ਕਾ ਪ੍ਰਭ ਅਪਰੇ ਅਪਾਰਾ। ਗਉੜੀ ਮਹੱਲਾ ਪੰਜਵਾਂ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ, ਆਵਣ ਜਾਣ ਰਹੇ ਸੁਖ ਸਾਰੇ। ਭੈ ਬਿਨਸੈ ਨਿਰਭਉ ਹਰਿ ਧਿਆਇਆ, ਸਾਧ ਸੰਗ ਹਰਿ ਕੇ ਗੁਣ ਗਾਇਆ। ਰਹਾਉ। ਚਰਨ ਕਮਲ ਰਿਦ ਅੰਤਰ ਧਾਰੇ, ਅਗਨ ਸਾਗਰ ਗੁਰ ਪਾਰ ਉਤਾਰੇ। ਬੂੜਤ ਜਾਤ ਪੂਰੈ ਗੁਰ ਕਾਢੇ, ਜਨਮ ਜਨਮ ਕੇ ਟੂਟੇ ਗਾਂਢੇ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਸ ਭੇਟਤ ਗਤ ਭਈ ਹਮਾਰੀ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਸ ਭੇਟਤ ਗਤ ਭਈ ਹਮਾਰੀ। ਸਾਰੇ ਕਲ ਕਲੇਸ਼ ਨਾਸ਼ ਹੋਣ, ਡਰ ਭੈ ਤੇ ਔਂਕੜਾਂ ਦੂਰ ਹੋਵਣ। ਇਹ ਸ਼ਬਦ ਚਾਲੀ ਦਿਨ ਰੋਜ਼ ਸੁਣੋ, ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਸਾਰੇ ਦੁੱਖਾਂ ਦਾ ਨਾਸ਼ ਕਰਨਗੇ, ਕਾਰੋਬਾਰਾਂ 'ਚ ਬਰਕਤਾਂ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਪਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।